ਮੇਰੀ ਮਾਂ ਹੁੰਦੀ ਮੇਰਾ ਆਹ ਹਾਲ ਨਹੀਂ ਹੋਣਾ ਸੀ। ਮੇਰੀ ਮਾਂ। ਕੋਈ ਨਾ ਭਾਬੀ, ਕਿਵੇਂ ਮਰਜ਼ੀ ਕਰ ਲੈ।
ਲੱਗਦੀ ਐ ਮਾਂ ਦੀ। ਅਕੇ ਜੇ ਮੇਰੀ ਮਾਂ ਹੁੰਦੀ ਮੇਰਾ ਆਹ ਹਾਲ ਨਾ ਹੁੰਦਾ। ਫਿਰ ਆਹ ਧਰਤੀ ਤੇ ਖੜੀ ਕੀ ਕਰਦੀ ਐ ਤੂੰ? ਵਗ ਜਾ ਮਾਂ ਕੋਲ ਹੀ ਉੱਤੇ।
ਭਾਬੀ, ਮੈਂ ਤਾਂ ਰਹਿਣ ਆਈ ਸੀ, ਤੇਰਾ ਦਸ ਮਿੰਟ ਨਹੀਂ ਰਹਿਣ ਦਿੱਤਾ। ਮੈਂ ਤੇਰਾ ਕੀ ਮਾੜਾ ਕਰ ਦਿਆ?
ਨਾ ਮਾੜਿਆਂ ਵਰਗਾ ਮਾੜਾ, ਹਜੇ ਕੋਈ ਕੱਚ ਰਹਿ ਗਈ? ਸਾਰਾ ਤਾਂ ਤੂੰ ਘਰ ਢੋਲਿਆ। ਆਹ ਲੈ ਗਈ, ਆਹ ਲੈ ਗਈ।
ਚੱਲ ਚੱਲ ਭਾਬੀ, ਮੈਂ ਜਾਨੀ ਆ, ਤੂੰ ਸਾਂਭ ਦਾ ਘਰ, ਮੈਂ ਘਰੇ ਜਾਨੀ ਆ ਤੇ ਸਹੁਰੇ ਘਰ। ਮੇਰੀ ਮਾਂ ਹੁੰਦੀ ਮੈਨੂੰ ਜਮੀ ਨਹੀਂ ਜਾਣ ਦਿੰਦੀ ਸੀ। ਉਹ ਕਹਿੰਦੇ ਚੱਲ ਪੁੱਤ ਰਹਿ ਜਾ, ਰਹਿ ਜਾ। ਚੱਲ ਠੀਕ ਹੈ ਭਾਬੀ।
ਵੱਡੀ ਆਈ ਐ ਮਾਂ ਦੀ ਹੇਜਲੀ। ਸਾਰੀ ਉਮਰ ਨੀ ਤੇਰੀ ਇੱਥੇ ਚੌਧਰ ਚੱਲਦੀ, ਬਥੇਰੀ ਚੌਧਰ ਚਲਾ ਗਈ ਤੂੰ। ਚੱਲ ਡੰਡੀ ਫੜ, ਨਿਕਲ ਮੇਰੇ ਘਰੋਂ।
ਚੱਲ ਭਾਬੀ, ਮੈਂ ਵਗ ਜਾਨੀ ਆ, ਧੱਕੇ ਨਾ ਮਾਰ ਮੈਨੂੰ, ਤੂੰ ਧੱਕੇ ਮਾਰੀ ਜਾਨੀ ਆ ਮੈਨੂੰ।
ਤੈਨੂੰ ਧੱਕੇ ਮਾਰੇ ਨਹੀਂ ਸੀ, ਤੈਨੂੰ ਧੱਕੇ ਹੁਣ ਮਾਰੂ। ਨਿਕਲ ਚੱਲ ਮੇਰੇ ਘਰੋਂ, ਚੱਲ।
ਚੱਲ ਭਾਬੀ, ਧੱਕਾ ਨਾ ਮਾਰ।
ਨਿਕਲ ਚੱਲ।
ਕੀ ਗੱਲ, ਕੀ ਹੋਇਆ ਭੈਣੇ?
ਬਈ ਪੈਰ ਠੋਕਰ ਵੱਜੀ ਬਈ, ਪੈਰ ਦੇ ਡਿੱਗੀ ਸੀ।
ਠੋਕਰ ਤਾਂ ਮੈਨੂੰ ਪਤਾ ਕਿਹੜੀ ਵੱਜੀ।
ਨਾ ਵੀ ਠੋਕਰ ਵੱਜੀ।
ਠੋਕਰ ਦਾ ਇਲਾਜ ਤਾਂ ਭੈਣੇ ਮੈਨੂੰ ਕਰਨਾ ਪਊਗਾ। ਠੋਕਰ ਨੇ ਬਹੁਤ ਔਖਾ ਕਰ ਰੱਖਿਆ।
ਨਾ ਵੀ ਠੋਕਰ ਹੀ ਵੱਜੀ।
ਨਾ ਕੀ ਔਖਾ ਕਰਤਾ ਤੈਨੂੰ ਮੈਂ? ਗੱਪ ਛੱਡਦੀ ਐ ਤਾਂ।
ਚੱਲ ਭੈਣੇ।
ਇਹਦੀਆਂ ਗੱਲਾਂ 'ਚ ਆ ਜਾ ਕਰ ਉਹਦੀ। ਮੈਨੂੰ ਚੌਵੀ ਸਾਲ ਹੋ ਗਿਆ ਇਹਨੂੰ, ਮੇਰੇ ਤੇ ਨਾ ਯਕੀਨ ਕਰੀ ਤੂੰ। ਛੱਡੀ ਨਾ ਕਸਰ ਕੋਈ, ਹੁਣ ਮੇਰੇ ਹੱਡ ਤੜਾ ਦੇ। ਪਹਿਲਾਂ ਸਾਰਾ ਘਰ ਢੋਲਿਆ।
ਹੱਡ ਤੇਰੇ ਭੰਨੇ ਨਹੀਂ, ਹੱਡ ਤੇਰੇ ਸੇਕਣੇ ਪੈਣਗੇ, ਫੇਰ ਤੂੰ ਠੀਕ ਹੋਵੇਂਗੀ।
ਤੂੰ ਵੀ ਨਾ ਕਸਰ ਛੱਡੀ ਕੋਈ ਹੱਡ ਸੇਕਣ ਦੀ। ਇਹਦੇ ਮਗਰ ਲੱਗ ਕੇ ਬੋਲਣ ਲੱਗ ਗਿਆ ਮੈਨੂੰ ਪੁੱਠਾ। ਪਹਿਲਾਂ ਪੁੱਛਦਾ ਲੈ ਵੀ ਗੱਲ ਕੀ ਹੋਈ ਐ। ਆਉਣ ਸਾਰ ਮਾਂ ਮਾਂ ਮਾਂ। ਆਪਾਂ ਹੈ ਨਹੀਂ ਘਰੇ ਸਾ
ਜ਼ਬਾਨ ਸੰਭਾਲ ਕੇ ਗੱਲ ਕਰ। ਮੈਂ ਅੱਖੀਂ ਦੇਖਿਆ ਮੇਰੀ ਭੈਣ ਨੂੰ ਧੱਕਾ ਮਾਰਦੀ ਤੈਨੂੰ।
ਕੋਈ ਧੱਕਾ ਨਹੀਂ ਮਾਰਿਆ, ਉਹ ਆਪੀ ਉਕੜੀ ਐ ਇਹ, ਮੈਂ ਧੱਕਾ ਨਹੀਂ ਮਾਰਿਆ ਇਹਨੂੰ।
ਇਹ ਤਾਂ ਵਿਚਾਰੀ ਉਹ ਚੰਗੀ ਆ ਜਿਹੜੀ ਕਹਿੰਦੀ ਵੀ ਬਾਈ ਮੈਂ ਔਕੜ ਗਈ।
ਆਹ।
ਤੇਰੀ ਗਲਤੀ ਛਪਾਉਂਦੀ ਸੀ ਹੁਣ ਵੀ।
ਆਹ ਛਪਾਉਂਦੀ ਸੀ, ਜੇ ਗਲਤੀ ਛਪਾਉਂਦੀ ਹੁੰਦੀ ਫਿਰ ਇੱਥੇ ਤੱਕ ਨਾ ਗੱਲ ਜਾਂਦੀ। ਅੱਗੇ ਹੱਡ ਸੇਕ ਦੂੰ। ਮੈਂ ਕੀ ਕਰਨਾ ਉਰੇ ਰਹਿ ਕੇ? ਮੈਂ ਆਪਦੇ ਪੇਕੇ ਵਗ ਜੂ।
ਵਗ ਜਾ।
ਭੈਣ ਦੀਆਂ ਹੀ ਪੱਕੀਆਂ ਖਾ ਲਈ ਤੂੰ ਰੋਟੀਆਂ।
ਚੱਲ ਭੈਣੇ, ਅੰਦਰ ਬੈਠ। ਇਹ ਤਾਂ ਮਾਂ ਪਿਓ ਨੇ ਨਹੀਂ ਇਹਨੂੰ ਕੁਛ ਸਿਖਾਇਆ। ਆਪਣੇ ਤਾਂ ਮਾਂ ਪਿਓ ਚੰਗੇ ਨੇ। ਤੂੰ ਨਾ ਆਪਦੀਆਂ ਹਰਕਤਾਂ ਤੋਂ ਬਾਜ਼ ਆ ਜਾ। ਰੋਜ਼-ਰੋਜ਼ ਮੈਥੋਂ ਨਹੀਂ ਜਰਿਆ ਜਾਂਦਾ। ਮੇਰਾ ਮਾਂ ਪਿਓ ਸਿਆਣਾ, ਉਹਨਾਂ ਨੇ ਕਿਹਾ ਕਿਸੇ ਦੀ ਧੀ ਤੇ ਹੱਥ ਨਹੀਂ ਚੁੱਕਣਾ, ਤਾਂ ਕਰਕੇ ਤੇਰੀਆਂ ਦਿਨੋਂ ਦਿਨ ਸ਼ੈਤਾਨੀਆਂ ਵੱਧਦੀਆਂ ਜਾਂਦੀਆਂ ਨੇ। ਨਹੀਂ ਤੈਨੂੰ ਮੈਂ ਇੱਕ ਥੱਪੜ ਨਾਲ ਠੀਕ ਕਰਦਾ।
ਆਹ ਕਰ ਦੇਂਗਾ ਥੱਪੜ ਨਾਲ, ਹੱਥ ਲਾ ਕੇ ਦਿਖਾ ਤੂੰ ਮੇਰੇ। ਬਰਸ਼ਿਆਂ ਵਰਗੇ ਨੇ ਮੇਰੇ ਭਾਈ, ਤੇਰੀ ਬੰਬਲੀ ਬਣਾ ਦੇਣਗੇ। ਚੰਬਲਦਾ ਜ਼ਿਆਦੇ ਤੂੰ।
ਬਾਦਸ਼ਾਹ ਵਰਗੀ ਤੇਰੀ ਜ਼ਬਾਨ ਵੀ ਆ ਜਿਹੜੀ ਵੱਧਦੀ ਰਹਿੰਦੀ ਆ ਦਿਨੋਂ ਦਿਨ।
ਵੱਢੀ ਜਾਵੇ ਫਿਰ, ਤੈਨੂੰ ਕੀ ਦਰਦ ਹੁੰਦਾ?
ਮਾੜਾ ਮੋਟਾ ਅਕਲ ਤੇ ਹੱਥ ਮਾਰ, ਧੀਆਂ ਧਿਆਣੀਆਂ ਮਸਾਂ ਆਉਂਦੀਆਂ ਨੇ।
ਆਹ ਤੀਜੇ ਦਿਨ ਤਾਂ ਆ ਜਾਂਦੀ ਐ ਇਹ।
ਕੋਈ ਤਾਰੀਫ ਨਹੀਂ ਕਰਦੀ ਵੀ ਹਾਂ ਜਿਹੜੇ ਚਾਚੇ ਤਾਏ ਦੇ ਘਰੇ ਜਾਂਦੀ ਆ ਉੱਥੇ ਨਿੰਦਤਾ, ਉੱਥੇ ਨਿੰਦਤਾ, ਹੋਰ ਕੀ ਪੱਲੇ ਆ ਇਹਦੇ? ਚੁਗਲੀਆਂ ਹੀ ਕਰਨ ਆਉਂਦੀ ਆ ਜਾਂ ਖਾਣ ਨੂੰ ਆਉਂ- ਆਉਂਦੀ ਆ ਬਸ ਵੀ ਖਾ ਲਾਂ, ਆਹ ਲੈ ਜਾ, ਆਹ ਲੈ ਜਾ।
ਹਾਲੇ ਸਵੇਰੇ ਮੇਰੀ ਭੈਣ ਆਈ ਆ, ਘੰਟੇ ਬਾਅਦ ਤੈਨੂੰ ਧੱਕੇ ਮਾਰਨ ਲੱਗੀ। ਮਾੜੀ ਮੋਟੀ ਸ਼ਰਮ ਕਰ, ਅਕਲ ਦਿੱਤੀ ਨਹੀਂ ਤੈਨੂੰ ਤੇਰੇ ਮਾਪਿਆਂ ਨੇ, ਤੇਰੇ ਬਰਸ਼ਿਆਂ ਵਰਗੇ ਭਾਈਆਂ ਨੇ।
ਮੈਨੂੰ ਤਾਂ ਦਿੱਤੀ ਆ, ਮੈਨੂੰ ਤਾਂ ਰੱਬ ਨੇ ਦਿੱਤੀ ਆ ਅਕਲ ਜਿਹੜੀ ਦਿੱਤੀ ਆ, ਤੂੰ ਆਪਦੀ ਅਕਲ ਆਪਦੇ ਦਿਮਾਗ 'ਚ ਰੱਖ ਲਾ, ਠੀਕ ਆ? ਆਇਆ ਵੱਡਾ ਭੈਣ ਦਾ ਹੇਜਲਾ ਲੈ ਕੇ ਵੜ ਗਿਆ ਅੰਦਰ। ਇਹਨੂੰ ਨੀ ਕੰਜਰੀ ਨੂੰ ਸ਼ਰਮ ਆਉਂਦੀ ਵੀ ਤੀਜੇ ਦਿਨ ਆ ਜਾਣੀ ਆ, ਤੈਨੂੰ ਵਿਆਹ ਤਾਂ ਵਰਤਾ, ਲੜਾਈ ਕਰਾਤੀ ਬਿੰਦ 'ਚ ਹੀ ਆ ਕੇ ਕੰਜਰੀ ਨੇ। ਭੈਣ ਦੇ ਹੇਜ ਲਿਆ, ਤੂੰ ਬਾਹਰੇ ਨਿਕਲ ਕੇ ਰਾ, ਤੇਰੀ ਭੈਣ ਦੇ ਤਾਂ ਹੱਡ ਮੈਂ ਸੇਕੂੰ ਤੇਥੋਂ ਬਾਅਦ, ਇਹਨੂੰ ਮੈਂ ਕੱਢਦੀ ਆ ਘਰੋਂ। ਐ ਨਹੀਂ ਹੈਗੀ ਵੀ ਇਹ ਇੱਥੇ ਚੌਧਰਾਣੀ ਬਣ ਕੇ ਬਹਿ ਜੂਗੀ।
ਚੱਲ ਕੋਈ ਨਾ ਭੈਣੇ, ਗੁੱਸਾ ਨਾ ਕਰ, ਤੈਨੂੰ ਪਤਾ ਹੀ ਆ ਉਹਦੇ ਸੁਭਾਅ ਦਾ ਤਾਂ।
ਜੇ ਹੱਡ ਸੇਕੂੰਗੀ ਮੁੜ ਕੇ ਇਹਨੇ ਪੇਕਿਆਂ ਕਣੀ ਮੂੰਹ ਨਹੀਂ ਕਰਨਾ।
ਕੋਈ ਨਾ ਬਈ, ਇਹ ਆਪਣੇ ਘਰੇ ਕੱਲਿਆਂ ਦੇ ਇਹ ਸਾਰਿਆਂ ਦੇ ਘਰ ਘਰ ਆਹੀ ਕੁਛ ਹੈ ਬਈ ਸਾਰੇ।
ਸਾਰਿਆਂ ਤਾਂ ਹੋਵੇ ਬਈ, ਪਰ ਆਪਣੇ ਤਾਂ ਪੜ੍ਹੀ ਲਿਖੀ ਹੈ ਪੰਮੀ, ਇਹਨੂੰ ਤਾਂ ਅਕਲ ਹੋਣੀ ਚਾਹੀਦੀ ਆ ਵੀ ਕਿਵੇਂ ਰਹਿਣਾ, ਕਿਵੇਂ ਪਿਆਰ ਕਰਨਾ, ਕਿਵੇਂ ਘਰ ਨੂੰ ਜੋੜ ਕੇ ਰੱਖਣਾ।
ਚਲ ਕੋਈ ਨਾ।
ਬਥੇਰਾ ਮੈਂ ਝੱਲਦਾ ਇਹਨੂੰ, ਚੁੱਪ ਕਰਕੇ ਹਟ ਜਾਂਦਾ ਵੀ ਚੱਲ ਕੋਈ ਨਾ, ਚੱਲ ਕੋਈ ਨਾ। ਉਹ ਦਿਨੋਂ ਦਿਨ ਵੱਧਦੀ ਜਾਂਦੀ ਆ। ਉਹਨੂੰ ਐਂ ਪਤਾ ਨਹੀਂ ਮੈਥੋਂ ਡਰਦਾ, ਮੈਨੂੰ ਕੁਛ ਕਹਿੰਦਾ ਨਹੀਂ। ਮੈਂ ਤਾਂ ਨਹੀਂ ਕਹਿੰਦਾ ਵੀ ਕਾਹਦੇ ਪਿੱਛੇ ਔਰਤ 'ਤੇ ਹੱਥ ਚੱਕਣਾ।
ਚਲ ਕੋਈ ਨਾ ਬਈ, ਹੌਲੀ ਹੌਲੀ ਸਿਆਣੀ ਹੋ ਜੂਗੀ, ਆਪੇ ਅਕਲ ਆ ਜੂ ਹੌਲੀ ਹੌਲੀ ਭਾਬੀ ਨੂੰ।
ਫਿਰ ਦੁਬਾਰਾ ਬਈ ਜਦੋਂ ਬੁੜੀ ਹੋ ਗਈ ਉਦੋਂ ਸਿਆਣੀ ਹੋਊਗੀ।
ਕੋਈ ਨਾ, ਆਪੇ ਆ ਜੂ ਬਈ। ਕਿ ਮਾਂ ਸਹੀ ਗੱਲ ਕਹਿੰਦੀ ਸੀ, ਜਦੋਂ ਤੇ ਮੈਂ ਜਿਉਂਦੀ ਆ ਉਹ ਗਾਤੀ ਤੂੰ ਆ ਜਾਇਆ ਕਰ, ਜਦੋਂ ਮੈਂ ਮਰ ਗਈ ਤੈਨੂੰ ਕਿਸੇ ਨੇ ਨੀ ਘਰੇ ਵੜਨ ਦੇਣਾ, ਉਹੀ ਗੱਲ ਹੋ ਗਈ।
ਨਾ ਭੈਣੇ, ਤੇਰਾ ਵੀ ਘਰ ਆ ਇਹ, ਤੇਰਾ ਪੂਰਾ ਹੱਕ ਬਣਦਾ। ਕੋਈ ਨਾ, ਆਪਾਂ ਹੌਲੀ ਹੌਲੀ ਪੰਮੀ ਨੂੰ ਸਮਝਾ ਲਾਂਗੇ।
ਮੈਂ ਮੈਂ ਕਹਿ ਦਿੰਦੀ ਨਾ ਮਾਂ, ਜਦੋਂ ਤੂੰ ਹੈਗੀ ਆਂ, ਹੈਗੀ ਆਂ, ਮੇਰੇ ਭਾਬੀ ਮੇਰਾ ਵਾਧੂ ਕਰਦੀ ਆ, ਜਮੀ ਨੀ ਮੈਨੂੰ ਕੋਈ ਧੱਕੇ ਮਾਰਦਾ। ਹੁਣ ਪਤਾ ਲੱਗਦਾ ਮੈਨੂੰ ਮੇਰੇ ਨਾਲ ਐਵੇਂ ਕਰਦੀ ਮੇਰੇ ਨਾਲ ਭਾਬੀ। ਸਹੀ ਗੱਲ ਹੈ, ਮਾਂ ਪੇਕੇ ਹੁੰਦੇ ਨੇ ਮਾਵਾਂ ਨਾਲ ਹੀ ਹੁੰਦੇ ਨੇ, ਭੈਣ ਭਾਈ ਦੇ ਵਰਤਣ ਵਾਲੇ ਉਹ ਰਹਿ ਜਾਂਦੇ ਨੇ।
ਚੱਲ ਕੋਈ ਨਾ ਭੈਣੇ, ਮਾਰ ਗੁੱਸੇ ਨੂੰ, ਆਪਾਂ ਚਾਹ ਬਣਾ ਕੇ ਪੀਂਦੇ ਹਾਂ, ਚਾਹ ਬਣਾ ਕੇ ਲਿਆਉਣਾ ਮੈਂ।
ਨਾ ਬਾਈ, ਤੂੰ ਨਾ ਚਾਹ ਕਰ, ਮੇਰੇ ਹੁੰਦੇ ਤੂੰ ਚਾਹ ਕਰੂੰਗਾ? ਮੈਂ ਆਪੇ ਕਰ ਲੈਨੀ ਆ ਚਾਹ। ਕੋਈ ਤੂੰ ਬਹਿ ਜਾ, ਮੈਂ ਕਰਦੀ ਚਾਹ ਬਾਈ।
ਰਸੋਈ 'ਚ ਭਾਂਡਿਆਂ ਦਾ ਖੜਕਾ ਹੋਇਆ, ਮੈਨੂੰ ਲੱਗਦਾ ਹੱਥ ਢੰਡੋਲੇ ਦਿੰਦੀ ਐ। ਮੈਂ ਦੇਖਦੀ ਇਹਨੂੰ ਜਾ ਕੇ।
ਅਰੇ ਨਾ ਤੈਨੂੰ ਸ਼ਰਮ ਨਹੀਂ ਆਉਂਦੀ? ਹੁਣ ਤਾਂ ਤੇਰੇ ਨਾਲ ਇੰਨੀ ਹੋ ਕੇ ਹਟੀ ਆ, ਹੁਣ ਤੂੰ ਦੁੱਧ 'ਚ ਪੱਤੀਆਂ ਪਾਉਣ ਲੱਗ ਗਈ।
ਭਾਬੀ ਚਾਹ ਕਰਦੀ ਸੀ, ਦੁੱਧ 'ਚ ਕਦੋਂ ਪੱਤੀ ਪਾਨੇ, ਬਾਈ ਕਹਿੰਦਾ ਚਾਹ ਕਰਦਾ, ਮੈਂ ਕਿਹਾ ਮੈਂ ਚਾਹ ਮੈਂ ਕਰ ਲੈਨੇ ਬਾਈ ਚਾਹ।
ਨਾ ਹੁਣ ਤੈਨੂੰ ਬਾਈ ਦਾ ਹੇਜ ਆਉਣ ਲੱਗ ਗਿਆ, ਜਦੋਂ ਮੈਂ ਹੈਗੀ ਉਹਨੂੰ ਚਾਹ ਕਰਕੇ ਦੇਣ ਵਾਲੀ, ਮੈਂ ਕਰਕੇ ਦੇਊਂਗੀ।
ਬਾਈ ਆਪ ਚਾਹ ਕਰਨ ਨੂੰ ਕਹਿੰਦਾ ਸੀ, ਚੱਲ ਮੈਂ ਕਿਹਾ ਬਾਈ ਮੈਂ ਕਰ ਲੈਨੇ ਚਾਹ।
ਮੈਂ ਕਰ ਲੈਣੀ ਨਹੀਂ, ਸੋਨੂੰ ਮਾਵਾਂ ਧੀਆਂ ਨੂੰ ਆਦਤ ਹੈ ਹੱਥ ਢੰਡੋਲੇ ਦੇਣ ਦੀ। ਪਹਿਲਾਂ ਉਹ ਮੇਰੇ ਕੰਮਾਂ ਚੜਦੀ ਸੀ, ਅੱਜ ਆਈ ਐ ਤੂੰ ਦੋ ਘੜੀ, ਅੱਜ ਤੂੰ ਅੜਨ ਲੱਗ ਗਈ। ਉਹ ਤਾਂ ਨਿਕਲੀ ਪਰਾਂ ਚੱਲ, ਹੁਣ ਤੈਨੂੰ ਵੀ ਘਰੋਂ ਕੱਢਣਾ ਹੀ ਪਊ ਮੈਨੂੰ।
ਇਹ ਨਹੀਂ ਹਟਦੀ,
ਪਤਾ ਨਹੀਂ ਕਦੋਂ ਖਹਿੜਾ ਛੱਡੇਂਗੀ ਮੇਰਾ, ਕਿੱਦੇ ਨਿਕਲੂਗੀ ਘਰੋਂ। ਆ ਦੇਖ ਲੈ, ਅਕਲ ਦੇਖ ਲੈ, ਬਾਹਰੋਂ ਆਈ ਐ ਤੂੰ, ਮੰਨਿਆ ਚੱਲ ਅੰਦਰ ਵਾਲੀਆਂ ਚੱਪਲਾਂ ਹੋਰ ਹੁੰਦੀਆਂ ਨੇ, ਲੈ ਕੇ ਜੁੱਤੀ ਤੂੰ ਰਸੋਈ 'ਚ ਵੜ ਗਈ।
ਇਹ ਨਹੀਂ ਬੋਲੋਂ ਹਟਦੀ। ਮੈਨੂੰ ਲੱਗਦਾ ਇਹਦੀ ਗਿੱਚੀ 'ਚ ਹੱਥ ਫੇਰਨਾ ਹੀ ਪਊਗਾ। ਸਿਆਣੇ ਸੱਚ ਕਹਿੰਦੇ ਨੇ ਕਿ ਬੁੜੀਆਂ ਦੇ ਗੁੱਤ ਪਿੱਛੇ ਮੱਤ ਹੁੰਦੀ ਆ। ਪਿਆਰ ਨਾਲ ਇਹਨੂੰ ਬਥੇਰਾ ਸਮਝਾ ਲਿਆ, ਇਹ ਹੁਣ ਛਿੱਤਰਾਂ ਨਾਲ ਹੀ ਸਮਝੂਗੀ। ਨਾ ਤੂੰ ਕੀ ਭਕਾਈ ਮਾਰੀ ਜਾਨੀ ਆ?
ਹਾਂ ਹਾਂ, ਤੈਨੂੰ ਤਾਂ ਮੇਰੀ ਭਕਾਈ ਲੱਗਣੀ ਐ। ਆ ਜਦੋਂ ਦੀ ਆਈ ਐ ਚੰਡੇਲ ਨੇ ਲੜਾ ਰੱਖਿਆ, ਕੀ ਗੱਲ ਆ? ਮੈਂ ਕੀ ਕਰਕੇ ਨਹੀਂ ਦਿੰਦੀ ਤੈਨੂੰ ਚਾਹ?
ਕੀੜਾ ਰੱਖਿਆ ਪਿਆ ਇਹਨੇ? ਚਾਹ ਕਰਨ ਵਾਲੀ ਹੁੰਦੀ ਕਰਕੇ ਪਿਆਉਂਦੀ ਸਾਨੂੰ। ਜਦੋਂ ਮੈਂ ਬਾਹਰੋਂ ਆਇਆ ਨਾ ਕੋਈ ਚਾਹ ਨਾ ਪਾਣੀ।
ਆ ਕਰਕੇ ਪਿਆਉਂਦੀ।
ਮੈਂ ਚਾਹ ਬਣਾਉਂਦਾ ਸੀ, ਭੈਣ ਕਹਿੰਦੀ ਚੱਲ ਮੈਂ ਬਣਾ ਦਿੰਨੀ ਆ, ਤੂੰ ਉਹਦੀ ਮਗਰ ਪੈ ਰਹੀ ਆ।
ਹੋਰ ਤੇਰੇ ਜਵਾਕ ਤੂੰ ਹੀ ਪਾਲਤੇ ਜਾਂ ਇਹਨੇ ਪਾਲਤੇ ਨਾ, ਮੈਂ ਹੀ ਖਾ ਕਰ ਕਰਕੇ ਖਵਾਉਣੀ ਆ ਸੋਨੂੰ। ਨਾ ਮੇਰੀ ਗੱਲ ਸੁਣ, ਅਕਲ ਨੂੰ ਹੱਥ ਮਾਰ ਲੈ ਨਾ, ਜਿੱਦੇ ਉਹ ਬਾਗੀ ਫੇਰ ਇਹੀ ਬਣਾ ਕੇ ਦੇਊ ਤੈਨੂੰ ਚਾਹਾਂ? ਮੈਂ ਹੀ ਦੇਊਂਗੀ ਬਣਾ ਕੇ ਚਾਹਾਂ, ਮੇਰੇ ਹੱਥਾਂ ਦੀਆਂ ਹੀ ਪੀਵੇਂਗਾ। ਚੱਕ ਕੇ ਮੂੰਹ ਉੱਠ ਕੇ ਆ ਗਿਆ, ਬੋਲਣ ਲੱਗ ਗਿਆ ਵੀ ਐਂ ਕਰਦੀ ਐਂ ਕਰਦੀ ਐ। ਪੂਰੀ ਖੁਸ਼ ਐ ਇਹ, ਉਹ ਕਿ ਰੋਂਦੀ ਐ ਇਹ ਵਿੱਚੋਂ, ਪੂਰਾ ਮਨ ਖੁਸ਼ ਐ ਇਹਦਾ ਵੀ ਇਹ ਲੜੀ ਜਾਂਦੇ ਨੇ। ਹੋਰ ਕੀ ਭਾਲਦੀ ਸੀ? ਆਹੀ ਭਾਲਦੀ ਸੀ।
ਤੂੰ ਜ਼ਬਾਨ ਸੰਭਾਲ ਕੇ ਬੋਲ, ਤੂੰ ਵੱਧ ਬੋਲਦੀ ਐ।
ਨਾ ਬਾਈ ਮਾਰਨਾ ਮਾਰਨਾ ਬਾਈ, ਨਾ ਬਾਈ ਮਾਰਨਾ
ਕਸਰ ਰਹਿ ਗਈ ਸੀ ਕੋਈ ਹੋਰ ਮਰਵਾਉਣ ਤੋਂ ਬਿਨਾਂ?
ਭੈਣੇ ਤੂੰ ਵੀ ਇਹਨੂੰ ਚਮੜਾਉਣੀ ਆ, ਕਿਰਾ ਮੈਨੂੰ ਇਹਦੇ ਹੱਡ ਸੇਕ ਦੇਣ ਦੇ, ਇਹ ਟਿਕ ਜੂਗੀ।
ਨਾ ਬਾਈ, ਕੁੱਟਣਾ ਕੁੱਟਣਾ
ਜੇ ਮੇਰੇ ਸੇਕੇਗਾ ਨਾ ਹੱਡ ਤਾਂ ਤੇਰੀ ਦੇ ਵੀ ਸੇਕੇ ਜਾਣਗੇ। ਜੇ ਇਹ ਵੀ ਤੇਰੀ ਭੈਣ, ਤੈਨੂੰ ਲੱਗਦਾ ਮੈਂ ਵੀ ਕਿਸੇ ਦੀ ਭੈਣ ਐ? ਆ ਗਿਆ ਤੂੰ ਮੇਰੇ ਤੇ ਹੱਥ ਚੱਕਣ ਵਾਲਾ।
ਮੇਰੀ ਭੈਣ ਨੇ ਜ਼ਬਾਨ ਨਹੀਂ ਲੜਾਉਂਦੀ ਜਿਵੇਂ ਤੂੰ ਲੜਾਉਣੀ ਆ।
ਤੂੰ ਘੱਟ ਹੈਗਾ ਜਵਾਨ ਲੜਾਉਣ ਨੂੰ। ਸੇਕ ਲੈ ਹੱਡ, ਫਿਰ ਕੀ ਮਿਲ ਜੂਗਾ ਤੈਨੂੰ ਹੱਡ ਸੇਕ ਕੇ? ਪਹਿਲਾਂ ਮਾਂ ਦੇ ਪਿੱਛੇ ਲੱਗਾ ਰਹਿੰਦਾ, ਮਾਂ ਲੜਾਉਂਦੀ ਰਹਿੰਦੀ ਚੌਵੀ ਘੰਟੇ, ਹੁਣ ਇਹ ਆਈ ਆ, ਹੁਣ ਇਹਦੇ ਪਿੱਛੇ ਲੱਗ ਕੇ ਲੜਨ ਲੱਗ ਗਿਆ। ਮੈਂ ਹੀ ਢਿੱਡ ਭਰਦੀ ਆ ਤੁਹਾਡਾ, ਮੈਂ ਹੀ ਲਾ ਕੇ ਖਵਾਉਣੀ ਆ।
ਸਾਡਾ ਹੀ ਸਾਰਾ ਟੱਬਰ ਮਾੜਾ ਹੋ ਗਿਆ। ਪਹਿਲਾਂ ਮੇਰੀ ਮਾਂ ਮਾੜੀ ਹੋ ਗਈ, ਹੁਣ ਮੇਰੀ ਭੈਣ ਮਾੜੀ ਹੋ ਗਈ। ਤੁਸੀਂ ਚੰਗੇ ਹੋ। ਚੱਲ ਭੈਣੇ ਤੂੰ ਬੈਠੇ, ਤੂੰ ਆਪੇ ਚਾਹ ਬਣਾਉਣਾ, ਐਂ ਠੀਕ ਹੁੰਦੀ ਹੈਗੀ ਇਹ। ਬਹਿ ਤੂੰ ਆਰਾਮ ਕਰ, ਚਾਹ ਬਣਾ ਸਿੱਧੀ ਹੋ ਕੇ, ਨਹੀਂ ਮੈਥੋਂ ਬੁਰਾ ਕੋਈ ਨਹੀਂ ਹੈਗਾ।
ਮੈਥੋਂ ਬੁਰਾ ਵੀ ਕੋਈ ਹੈ ਨਹੀਂ, ਮੈਥੋਂ ਨਹੀਂ ਬਣਦੀ ਚਾਹ। ਜਦੋਂ ਦੁਪਹਿਰ ਦਾ ਟਾਈਮ ਹੋ ਗਿਆ ਉਦੋਂ ਬਣਾ ਦੂੰਗੀ, ਠੀਕ ਹੈ? ਡੰਮ ਦੂੰਗੀ ਮੱਥਾ ਜਦੋਂ ਦੁਪਹਿਰ ਦਾ ਟਾਈਮ ਹੋ ਗਿਆ।
ਬੋਲਦੀ ਕਿਵੇਂ ਤੂੰ?
ਬੋਲੂੰਗੀ, ਤੈਨੂੰ ਕੀ?
ਜਦੋਂ ਭੈਣ ਚਾਹ ਬਣਾਉਂਦੀ ਫਿਰ ਉਹਨੂੰ ਚੰਗੇ ਭਲੇ ਤੂੰ ਕਿਉਂ ਰੋਕਿਆ?
ਕਿਉਂ ਅੱਜ ਹੀ ਆਈ ਆ, ਹੁਣ ਹੀ ਚੜਾ ਦਾਂ ਉਹਨੂੰ ਰਸੋਈ ਤੇ ਮੇਰੀ ਤੇ ਹੈ ਆ ਕੇ ਕਬਜ਼ਾ ਕਰ ਲੂਗੀ ਉਹ, ਇੱਥੇ ਹੀ ਬੈਠੀ ਰਹੂਗੀ ਮੁੜ ਕੇ। ਹੱਲਣ ਆ ਗਿਆ।
ਉਹਦਾ ਹੀ ਘਰ ਆ ਇਹ।
ਉਹਦਾ ਘਰ ਸੀਗਾ ਪਹਿਲਾਂ, ਹੁਣ ਨਹੀਂ ਹੈਗਾ। ਉਹਦਾ ਘਰ ਹੈ, ਵਿਆਹੀ ਕਾਹਨੂੰ ਸੀ ਫਿਰ ਇੱਥੇ ਹੀ ਰੱਖ ਲੈਂਦੇ ਉਹਨੂੰ ਨਾ। ਤੂੰ ਵਿਆਹ ਕਰਾਉਂਦਾ, ਉਹੀ ਪਕਾ ਪਕਾ ਖਵਾਈ ਜਾਂਦੀ ਤੁਹਾਡੇ ਸਾਰੇ ਟੱਬਰ ਨੂੰ।
ਤੇਰੇ ਭਾਈ ਨੂੰ ਫੋਨ ਕਰਦਾ, ਐਂ ਤੂੰ ਠੀਕ ਆਉਂਦੀ ਹੈਗੀ।
ਕਰ ਲੈ, ਤੁਸੀਂ ਘੱਟ ਹੋ ਨਾ ਕਰਦੀ ਭਾਈ ਨੂੰ।
ਮੈਂ ਚੁੱਪ ਆ ਪੰਮੀ।
ਚੁੱਪ ਐ ਤੂੰ, ਮੇਰੇ ਨਾਲ ਆ ਉਂਗਲ ਜੀ ਥੱਲੇ ਕਰਕੇ ਗੱਲ ਕਰ, ਠੀਕ ਹੈ?
ਹੁਣ ਤੂੰ ਮੇਰੀ ਉਂਗਲ ਥੱਲੇ ਕਰਾਉਣੀ ਆ, ਇਹ ਹੱਥ ਨਹੀਂ ਥੱਲੇ ਕਰਾ ਸਕਦੀ ਜੋ ਤੇਰੇ ਗਿੱਚੀ 'ਚ ਪਿਆ।
ਲਾ ਕੇ ਦੇਖ ਲਈ ਤੂੰ ਹੱਥ।
ਓਏ ਮੈਂ ਭਲੇ ਕਰਦਾ ਤਾਂ ਨਹੀਂ ਤੇਰੇ ਤੇ ਹੱਥ ਚੁੱਕਦਾ।
ਜੇ ਭਲੇ ਘਰ ਦਾ ਹੁੰਦਾ ਤੇਰੀ ਇੰਨੀ ਜ਼ਬਾਨ ਨਾ ਚੱਲਦੀ। ਮੇਰੇ ਨਾਲ ਕਦੋਂ ਦਾ ਜ਼ਬਾਨ ਲੜਾਈ ਹੈ ਨਾ।
ਜ਼ਬਾਨ ਮੇਰੀ ਤੈਂ ਚੱਲਣ ਲਾਈ ਆ, ਲੜਨਾ ਰੱਖਿਆ ਆਪਦੇ ਨਾਲ।
ਅੱਛਾ, ਮੈਂ ਹੀ ਮਾੜੀ ਹੋ ਗਈ ਫਿਰ ਤਾਂ, ਤੁਸੀਂ ਹੀ ਚੰਗੇ ਹੋ ਗਏ।
ਫਿਰ ਅਸੀਂ ਸਾਡਾ ਟੱਬਰ ਮਾੜਾ ਹੋ ਗਿਆ।
ਤੁਹਾਡਾ ਟੱਬਰ ਹੀ ਮਾੜਾ ਹੈ। ਵੀਹ ਸਾਲ ਹੋ ਗਏ ਆਈ ਨੂੰ, ਆਹੀ ਕੰਜਰ ਕੀਤਾ ਰਹਿੰਦਾ, ਆਹੀ ਕਲੇਸ਼ ਹੈ। ਪਹਿਲਾਂ ਤੇਰੀ ਮਾਂ ਕਰਦੀ ਸੀ ਸਾਰਾ ਦਿਨ ਕਲੇਸ਼, ਆਈ ਆਈ ਚ ਅੜ ਅੜ ਗਈ ਕੰਮ 'ਚ, ਇਹ ਚ ਅੜ ਗਈ ਕੰਮ 'ਚ। ਉਹੀ ਚੰਗੀ ਸੀ ਉਦੋਂ, ਹੁਣ ਤੇਰੀ ਭੈਣ ਚੰਗੀ ਹੋ ਗਈ। ਮੌਜਾਂ ਨਾਲ ਬੈਠੀ ਐ, ਪੂਰੀ ਖੁਸ਼ ਐ। ਵਿੱਚੋਂ ਲੜਾਉਣ ਹੀ ਆਈ ਸੀ, ਲੜਾ ਤੇ ਹੁਣ ਕੀ ਤੇਰਾ ਢਿੱਡ ਭਰ ਗਿਆ? ਸੋਚਿਆ ਸੀ ਵੀ ਚੱਲ ਸਾਰਾ ਕੰਮ ਨਿਬੜ ਗਿਆ, ਵੀ ਦੋ ਘੰਟੇ ਸੌਂਗੀ। ਆ ਕੰਜਰੀ ਨੇ ਹੋਰ ਹੀ ਕਲੇਸ਼ ਕਰਾਤਾ ਆ ਕੇ, ਨਾਲੇ ਮੇਰੇ ਨਾਲ ਲੜਾਤਾ, ਨਾਲੇ ਟਾਈਮ ਖਰਾਬ ਕਰਤਾ ਮੇਰਾ।
ਲੈ ਮੇਰੇ ਘਰ ਤੇ ਭਾਬੀ ਦੇ ਬਾਈ ਲੜੀ ਜਾਂਦੇ ਨੇ, ਮੈਨੂੰ ਪਤਾ ਹੁੰਦਾ ਮੈਂ ਨਾ ਹੀ ਆਂਦੀ, ਮੈਂ ਕਿਉਂ ਆ ਗਈ ਇਹਨਾਂ ਦੇ ਘਰੇ। ਸਹੀ ਗੱਲ ਹੈ, ਪੇਕੇ ਮਾਵਾਂ ਨਾਲ ਹੀ ਹੁੰਦੇ ਨੇ, ਮਗਰੋਂ ਧੱਕੇ ਪੈਂਦੇ ਨੇ। ਫਿਰ ਤਾਂ ਜੀਅ ਕਰਦਾ ਪੇਕੇ ਆਉਣ ਨੂੰ, ਮੋਹ ਮਾਰਦਾ ਪੇਕਿਆਂ ਦਾ। ਸਹੀ ਗੱਲ ਹੈ, ਮਾਵਾਂ ਨਾਲ ਹੀ ਪੇਕੇ ਹੁੰਦੇ ਨੇ, ਫਿਰ ਧੱਕੇ ਪੈਂਦੇ ਨੇ। ਚੱਲ ਮਣਾ ਵਗੀ ਜਾਂਦੀ ਆ ਘਰੇ, ਮੇਰੇ ਪਿੱਛੇ ਮੇਰੇ ਭਾਈ ਦੇ ਮੇਰੇ ਭਾਬੀ ਲੜੀ ਜਾਂਦੇ ਨੇ, ਕੀ ਫਾਇਦਾ ਉਰੇ ਆਉਣ ਦਾ, ਫੋਨ ਤੇ ਗੱਲ ਕਰ ਲਿਆ ਕਰੂੰ ਮੇਰੇ ਭਾਈ ਨਾਲ।
ਕਰ ਲੈ ਜਿਹੜੀਆਂ ਤਾਂ ਮਨ ਜੇ ਚ ਗੱਲਾਂ ਕਰਨੀਆਂ ਨੇ, ਤੈਨੂੰ ਘਰੋਂ ਕੱਢ ਕੇ ਸਾਹ ਲਊਂਗੀ। ਮੈਂ ਵੀ ਜੱਟ ਦੀ ਧੀ ਨਹੀਂ ਹੈਗੀ।
ਤੂੰ ਹਟਦੀ ਨਹੀਂ ਬੋਲਣੋਂ।
ਨਹੀਂ ਹਟਦੀ ਮੈਂ ਤਾਂ, ਤੈਨੂੰ ਕੀ?
ਤੈਨੂੰ ਚਾਹ ਕਿਹਾ ਸੀ, ਚਾਹ ਬਣਾ ਲਾ, ਜ਼ਬਾਨ ਚਲਾਈ ਜਾਨੀ ਐ, ਹੱਥ ਚਲਾ ਲਾ।
ਤੈਨੂੰ ਕਿਹਾ ਜਦੋਂ ਟਾਈਮ ਹੋ ਗਿਆ ਚਾਹ ਦਾ ਉਦੋਂ ਹੀ ਧਰੂੰ, ਓਨਾ ਚਿਰ ਜਮਾ ਨਹੀਂ ਧਰਦੀ।
ਭੂਆ, ਤੁਸੀਂ ਇੰਨੇ ਚੁੱਪ ਜਿਹੇ ਕਿਉਂ ਬੈਠੇ ਹੋ?
ਊਂ ਹੀ ਬੈਠੀ ਆਂ ਪੁੱਤ ਮੈਂ ਤਾਂ।
ਨਾ ਨਾ ਭੂਆ ਜੀ, ਮੈਨੂੰ ਲੱਗਦਾ ਤੁਸੀਂ ਕਿਸੇ ਗੱਲੋਂ ਉਦਾਸ ਹੋ।
ਨਾ ਪੁੱਤ, ਤੈਨੂੰ ਊਂ ਹੀ ਲੱਗਦਾ, ਤੈਨੂੰ ਊਂ ਹੀ ਬੈਠੀ ਆ ਮੈਂ ਤਾਂ।
ਜੇ ਕੋਈ ਗੱਲ ਆ ਫਿਰ ਮੈਨੂੰ ਦੱਸ ਦਿਓ।
ਨਾ ਨਾ ਪੁੱਤ, ਕੋਈ ਗੱਲ ਨਹੀਂ ਹੋਈ।
ਭੂਆ ਜੀ, ਮੈਂ ਦੁਕਾਨ ਤੋਂ ਚੀਜ਼ੀ ਲੈ ਕੇ ਆਉਣੀ ਆ, ਤੁਹਾਨੂੰ ਵੀ ਚੀਜ਼ੀ ਲੈ ਕੇ ਦਊਂਗੀ।
ਕੋਈ ਨਾ ਪੁੱਤ, ਤੂੰ ਖਾ ਲੈ ਚੀਜ਼ੀ।
ਮੈਨੂੰ ਲੱਗਦਾ ਰੀਤ ਨੂੰ ਸਿਖਾਈ ਜਾਂਦੀ ਐ, ਇਹ ਦਿਨੋਂ ਦਿਨ ਵੱਧਦੀ ਹੀ ਜਾਂਦੀ ਐ। ਇਹਨੂੰ ਮੈਂ ਕਰਦੀ ਆ ਠੀਕ ਇਹਨੂੰ। ਉਰੇ ਆ ਨੀ ਨਾ, ਤੈਨੂੰ ਉਹ ਤਾਂ ਬੈਠੀ ਦਿਖ ਗਈ ਪਹਿਲਾਂ, ਮੈਂ ਤੈਨੂੰ ਦਿਖੀ ਨਹੀਂ ਹੈਗੀ ਹੈ।
ਮੰਮਾ, ਤੁਸੀਂ ਤਾਂ ਰੋਜ਼ ਹੀ ਘਰੇ ਹੁੰਦੇ ਹੋ, ਭੂਆ ਤਾਂ ਮਸਾਂ ਆਏ ਨੇ, ਮੈਂ ਤਾਂ ਕਰਕੇ ਉਹਨਾਂ ਕੋਲ ਵਗ ਗਈ ਸੀ।
ਨਾ ਜੇ ਮਸਾਂ ਆਈ ਐ ਫਿਰ ਉਸੇ ਕੋਲ ਹੀ ਰਹਿ ਲੈ ਤੂੰ। ਸਾਰਾ ਟੱਬਰ ਭੂਆ ਭੂਆ ਕਰੀ ਜਾਂਦਾ, ਉਸੇ ਦੀਆਂ ਹੀ ਪੱਕੀਆਂ ਖਾ ਲਓ ਫਿਰ। ਮੈਨੂੰ ਤਾਂ ਐਂ ਸਮਝਦੇ ਨੇ ਵੀ ਇਹ ਤਾਂ ਛੱਤਰ ਖਾਣ ਨੂੰ ਹੀ ਲਿਆਂਦੀ ਐ, ਜਿਵੇਂ ਸੱਤ ਬਗਾਨੀ ਹੁੰਦੀ ਐ।
ਓਹੋ ਮੈਂ ਤੁਸੀਂ ਤਾਂ ਊਈਂ ਨਾਰਾਜ਼ ਹੋਈ ਜਾਂਦੇ ਹੋ। ਭੂਆ ਕੋਲ ਮੈਂ ਬੈਠੂੰਗੀ, ਮਾਸੀ ਹੋਰਾਂ ਦਿਨ ਉਹਨਾਂ ਕੋਲ ਵੀ ਤਾਂ ਬਹਿਣੀ ਹੁੰਦੀ ਆ ਮੈਂ।
ਨਾ ਮਾਸੀ ਵੇਲੇ ਤਾਂ ਤੇਰੇ ਪੈਰਾਂ ਥੱਲੇ ਅੱਗ ਮੱਚਣ ਲੱਗ ਜਾਂਦੀ ਐ, ਪੰਜ ਮਿੰਟ ਨਹੀਂ ਉਹਨਾਂ ਕੋਲੇ ਬਹਿੰਦੀ, ਇਹਦੇ ਕੋਲੇ ਸਾਰਾ ਦਿਨ ਬੈਠੀ ਰਹਿਣੀ ਐ ਜਦੋਂ ਆਉਂਦੀ ਐ। ਮੇਰੀ ਗੱਲ ਸੁਣ, ਬੈਠ ਗਈ ਠੀਕ ਐ, ਇਦੋਂ ਬਾਅਦ 'ਚ ਹੁਣ ਮੇਰੇ ਕੋਲ ਉਹਦੇ ਕੋਲੇ ਬੈਠੀ ਦਿਖ ਗਈ ਨਾ, ਛਿੱਤਰ ਫੇਰ ਦੂੰ ਮੈਂ। ਚੁੱਪ ਕਰਕੇ ਜਾ ਕੇ ਕਿਤਾਬਾਂ ਚੱਕ ਕੇ ਪੜ੍ਹਾਈ ਕਰ ਲੈ।
ਮੇਰੇ ਪਿੱਛੇ ਲੈ ਭਾਬੀ ਊਂ ਹੀ ਲੜੀ ਜਾਂਦੀ ਆ, ਕੁੜੀ ਨਾਲ ਹੀ ਲੜੀ ਜਾਂਦੀ ਆ। ਫਿਰ ਬਿੰਦ ਹੋ ਗਿਆ ਮੇਰੇ ਲਈ ਬੈਠ ਗਈ ਕੁੜੀ ਹੈਂ। ਮੈਂ ਤਾਂ ਊਂ ਹੀ ਆ ਗਈ ਆ ਦੇ ਘਰੇ, ਮੈਂ ਤਾਂ ਇੰਨੀ ਸੌਖੀ ਆ, ਮੈਂ ਕੀ ਕਰਨ ਆਉਣਾ ਸੀ। ਤੇ ਸਾਰੇ ਨਾਲ ਲੜੀ ਜਾਂਦੀ ਹੈ, ਤੇਜ਼ ਵਾਲੀ ਆ ਗਈ ਸਾਡੇ ਤਾਂ।
ਹੁਣ ਖੜੀ ਕੀ ਝਾਕੀ ਜਾਂਦੀ ਆ, ਚੱਲ ਜਾ ਕੇ ਪੜ੍ਹ ਅੰਦਰ। ਬਿਟਰ ਬਿਟਰ ਝਾਕੀ ਜਾਂਦੀ ਆ।
ਤੇ ਬਾਈ ਬਾਹਰ ਵਗ ਗਿਆ ਨਾ, ਉਦੋਂ ਵਗ ਜੂੰਗੀ। ਬਾਈ ਕਹਿੰਦਾ ਤੂੰ ਉਰੇ ਬਹਿ ਜਾ। ਮੈਂ ਕਿਹਾ ਹੁੰਦੇ ਬਾਗੀ, ਫਿਰ ਕਹੂ ਲੈ ਮੈਂ ਆਖਿਆ ਸੀ ਬਹਿ ਜਾ, ਉਹ ਬਾਗੀ। ਚੱਲ ਹੁਣ ਵਗ ਜਾਂਦੇ, ਫਿਰ ਮੈਂ ਵਗ ਜੂੰਗੀ, ਫਿਰ ਨੀ ਮੈਂ ਆਂਦੀ ਉਰੇ। ਇਹਨੂੰ ਫੇਰ ਪਤਾ ਲੱਗੂ ਜਦੋਂ ਇਹਦੇ ਪੇਕੇ ਗਏ ਨੇ ਤੇ ਧੱਕੇ ਪੈ ਗਏ, ਫੇਰ ਪਤਾ ਲੱਗੂ ਨਣਦਾਂ ਕੀ ਚੀਜ਼ ਹੁੰਦੀਆਂ ਨੇ। ਮੇਰੇ ਪਿੱਛੇ ਸਾਰਿਆਂ ਨਾਲ ਲੜੀ ਜਾਂਦੇ ਭਾਬੀ, ਉਹੀ ਘਰ ਹੈ, ਉਹੀ ਵਿਹੜਾ ਹੈ। ਹੈਂ, ਮਾਂ ਹੁੰਦੀ ਮੈਨੂੰ ਜਾਣ ਨਹੀਂ ਦਿੰਦੀ ਸੀ, ਭਾਬੀ ਮੈਨੂੰ ਰਹਿਣ ਨਹੀਂ ਦਿੰਦੀ।
ਆ ਜਾ ਭੈਣੇ, ਬਹਿ ਜਾ।
ਬਈ ਮੈਂ ਜਾਣੀ ਆ, ਮੇਰੇ ਯਾਦ ਆ ਗਿਆ, ਮੈਸਾਂ ਖੜੀਆਂ ਨੇ, ਮੈਂ ਪਾਣੀ ਪੂਣੀ ਪੈਣਾ ਜਾ ਉਹ ਖੇਤ ਸਣੋਂ ਵੱਢੀ ਜਾਂਦੇ ਨੇ। ਮੈਂ ਜਾਣੀ ਆ, ਚੰਗਾ ਬਈ।
ਕੰਮ ਤਾਂ ਕਾਹਨੂੰ ਕਰਨੇ ਨੇ ਭੈਣੇ, ਮੈਨੂੰ ਪਤਾ ਤੂੰ ਇਹਦੇ ਕਲੇਸ਼ ਕਰਕੇ ਜਾਨੀ ਆ।
ਨਾ ਬਈ, ਮੈਂ ਗਾਈ ਸੂਣ ਵਾਲੀ ਬਈ, ਪਾਣੀ ਪੈਣਾ ਮੈਂ ਘਰੇ। ਮੈਂ ਦਸ ਦੋ ਘੰਟੇ ਆਖਿਆ ਸੀ, ਮੈਂ ਚੱਲ ਦੋ ਘੰਟੇ ਲਾ ਆਉਂਗੀ। ਚੱਲ ਮੈਂ ਜਾਣੀ ਆ ਬਈ, ਮੈਂ ਪਾਣੀ ਪੂਣੀ ਪੈਣਾ ਮੈਸਾਂ ਨੂੰ, ਗਰਮੀ ਵਾਲੀ ਹੈ।
ਭੈਣੇ, ਤੇਰਾ ਵੀ ਘਰ ਆ ਇਹ, ਜੇ ਤੈਨੂੰ ਬੋਲਦੀ ਆ ਫਿਰ ਕੀ ਗੱਲ ਆ? ਘਰ ਤਾਂ ਤੇਰਾ ਹੈਗਾ, ਮੈਂ ਤਾਂ ਤੈਨੂੰ ਪਿਆਰ ਕਰਦਾ, ਰੀਤ ਤਾਂ ਤੈਨੂੰ ਪਿਆਰ ਕਰਦੀ ਆ। ਤੂੰ ਸਾਡੇ ਘਰ ਕੀ ਰਹਿ ਜਾ, ਇਹਨੂੰ ਬੋਲੀ ਜਾਣ ਦੇ।
ਨਾ ਕੋਈ ਨਾ ਬਈ, ਮੈਂ ਫੇਰ ਲਾ ਦੂੰ। ਮੈਨੂੰ ਤਾਂ ਭਾਬੀ ਕੁਛ ਨਹੀਂ ਕਹਿੰਦੀ ਬਈ, ਤੈਨੂੰ ਹੀ ਵਹਿਮ ਪੈ ਰਿਹਾ, ਤੈਨੂੰ ਕੁਛ ਨਹੀਂ ਆਖਿਆ ਮੈਨੂੰ ਭਾਬੀ ਨੇ।
ਪਤਾ ਤਾਂ ਭੈਣੇ ਮੈਨੂੰ ਸਾਰਾ, ਚੱਲ ਫਿਰ ਵੀ ਤੈਨੂੰ ਐਂ ਲੱਗਦਾ, ਚੱਲ ਮੈਂ ਤੈਨੂੰ ਛੱਡ ਆਊਂਗਾ, ਘੰਟਾ ਘੜੀ ਹੋਰ ਆਰਾਮ ਕਰ ਲਾ।
ਨਾ ਕੋਈ ਨਾ ਬਈ, ਮੈਂ ਬੱਸ ਤੇ ਵਗ ਜੂੰਗੀ, ਕੁਛ ਨੀ ਹੁੰਦਾ, ਤੂੰ ਆਰਾਮ ਕਰ ਲੈ, ਥੱਕਿਆ ਹੋਇਆ ਤੂੰ।
ਨਾ ਹੈ ਕਿਆ ਮੜੀ, ਬੱਸ ਤੇ ਕਿਵੇਂ ਵਗ ਜਾਏਂਗੀ? ਮੈਂ ਵਿਹਲਾ ਹੀ ਆ, ਮੈਂ ਛੱਡ ਆਊਂਗਾ ਤੈਨੂੰ।
ਨਾ ਕੋਈ ਨਾ। ਨਾ ਵੀ ਤੂੰ ਪੈ ਜਾ, ਆਰਾਮ ਕਰ ਲੈ, ਸਾਰਾ ਦਿਨ ਹੋ ਗਿਆ ਤੈਨੂੰ ਕੰਮ ਕਰਦੇ ਨੂੰ, ਮੈਂ ਵਗ ਜੂੰ ਬੱਸ ਤੇ, ਕੁਛ ਨੀ ਹੁੰਦਾ।
ਸੁਣ ਲਈਆਂ ਮੈਂ ਸਾਰੀਆਂ ਗੱਲਾਂ ਤੁਹਾਡੀਆਂ ਕਿ ਮੈਂ ਛੱਡਿਆ ਆਉਣਾ ਨਾ। ਜਦੋਂ ਮੈਨੂੰ ਮੈਂ ਕਹਿਣੀ ਹੁੰਦੀ ਆ ਵੀ ਮੈਨੂੰ ਲੈ ਜਾ ਕਿਤੇ, ਉੱਥੇ ਲੈ ਜਾ, ਉਦੋਂ ਤੇਰੇ ਸੂਲ ਹੁੰਦਾ। ਇਹਦੇ ਵਾਰੀ ਹੈ ਕਿ ਮੈਂ ਛੱਡਿਆ ਆਉਣਾ, ਆਈ ਨਹੀਂ ਸੋਚਦਾ ਵੀ ਕਿੰਨੇ ਦਾ ਤੇਲ ਫੂਕੂਗਾ।
ਪਰ ਕੁੜੀਆਂ ਨੂੰ ਤਾਂ ਪੁੰਨ ਹੀ ਲੱਗਦਾ।
ਪੁੰਨ ਲੱਗਦਾ ਹੈ, ਫਿਰ ਸਾਰਾ ਹੀ ਘਰ-ਬਾਰ ਦੇ ਦੇ ਕੁੜੀਆਂ ਨੂੰ, ਵੱਧ ਪੁੰਨ ਲੱਗ ਜੂ ਤੈਨੂੰ।
ਬਾਕੀ ਮੈਂ ਵਿਹਲਾ ਵਿਹਲਾ ਛੱਡ ਆਊਂਗਾ। ਤੇਰਾ ਕੀ ਢਿੱਡ ਦੁਖਦਾ?
ਅੱਛਾ ਵਿਹਲਾ ਹੈ ਤੂੰ, ਜਿਹੜੀ ਉਹ ਖੇਤ 'ਚ ਸਰੋਂ ਪਈ ਹੈ ਕਿੰਨੇ ਦਿਨਾਂ ਦੀ, ਉਹ ਨਾ ਚੱਕ ਕੇ ਲਿਆਂਦੀ ਗਈ ਤੇਥੋਂ? ਦਿਹਾੜੀ ਲਾਈ ਬੈਠਾ, ਆਪ ਕਰ ਲੈ ਕੰਮ।
ਹੋਰ ਤੂੰ ਕਰਦੀ ਆ?
ਕਰਦ ਮੈਨੂੰ ਵੱਧ ਨਾ ਬੋਲ।
ਤੂੰ ਹੀ ਵੱਧ ਨਾ ਬੋਲ।
ਗਾਹਾਂ ਦੀ ਗਾਹਾਂ ਗੱਲ ਵਧਾਈ ਜਾਂਦਾ। ਹੋਰ ਆ ਬੈਠੀ ਹੈਗੀ ਮੌਜਾਂ ਨਾਲ ਹੁਣ ਲੜਾਈ ਕਰਾ ਕੇ।
ਮੈਂ ਕੁਛ ਨੀ ਆਖਿਆ ਭਾਬੀ।
ਤੂੰ ਭੈਣ ਤੇ ਨਾ ਜਾ, ਭੈਣ ਦਾ ਕੋਈ ਕਸੂਰ ਨਹੀਂ ਹੈਗਾ।
ਕਸੂਰ ਇਸੇ ਦੀ ਹੈ।
ਇਹ ਤਾਂ ਵਿਚਾਰੀ ਆਈ ਸੀ ਅੱਜ ਰਹਿਣ ਵਾਸਤੇ।
ਆਹ ਰਹਿਣ ਵਾਸਤੇ ਆਈ ਸੀ।
ਤੇਰੀ ਲੜਾਈ ਕਰਕੇ ਜਾਂਦੀ ਆ, ਬਹਾਨੇ ਲਾਈ ਜਾਂਦੀ ਆ ਕਿ ਘਰੇ ਸਰਦਾ ਨਹੀਂ, ਸਾਰਾ ਪਤਾ ਮੈਨੂੰ।
ਨਾ ਮੈਂ ਕਿੰਨੀ ਕੁ ਜਾਂਦੀ ਆ ਪੇਕੇ, ਇਹ ਰੋਜ਼ ਆ ਜਾਂਦੀ ਹੈ। ਹੋਇਆ ਕਦੇ ਕੁੜੀ ਨੇ ਦੋ ਸਾਲਾਂ ਬਾਅਦ ਗੇੜਾ ਮਾਰ ਲਿਆ, ਚਾਰ ਸਾਲਾਂ ਬਾਅਦ ਮਾਰ ਲਿਆ। ਤੇ
ਸਾਡਾ ਮੋਹ ਆ ਭੈਣ ਭਰਾਵਾਂ ਦਾ ਤਾਂ ਆ ਜਾਂਦੀ ਆ, ਤੁਹਾਡਾ ਨਹੀਂ ਹੋਣਾ ਤਾਂ ਨਹੀਂ ਜਾਂਦੀ ਹੈਗੀ ਤੂੰ।
ਪੂਰੀ ਰੱਖ ਲੈ ਫਿਰ ਇਹਨੂੰ ਜੇ ਮੋਹ ਆ, ਉੱਥੇ ਤਲਾਕ ਦਵਾ ਦੇ ਪ੍ਰਾਹੁਣੇ ਨਾਲ, ਪੂਰੀ ਬਹਿ ਜੂਗੀ। ਮੋਹ ਹੈ ਇਹਨਾਂ ਦਾ।
ਚੱਲ ਤੂੰ ਕੰਮ ਕਰ, ਭਕਾਈ ਨਾ ਮਾਰ।
ਮੈਥੋਂ ਤਾਂ ਹੁੰਦਾ ਨਹੀਂ ਕੰਮ, ਦੋ ਵਜੇ ਚਾਹ ਧਰੂ, ਉਦੋਂ ਪਹਿਲਾਂ ਜਮਾ ਨਹੀਂ ਚਾਹ ਧਰਦੀ।
ਮੈਥੋਂ ਤੇਰੇ ਲੱਗ ਜਾਣਗੀਆਂ।
ਲਾ ਕੇ ਕਿਵੇਂ ਦੇਖੇਗਾ ਤੂੰ ਮੇਰੇ?
ਕੌਣ ਲੜੀ ਜਾਂਦਾ ਬਾਈ ਤੂੰ? ਭਾਬੀ ਨੇ ਸਾਰਾ ਕੁਛ ਕਰ ਲਿਆ, ਤੂੰ ਹੀ ਲੜੀ ਜਾਂਦਾ ਤੂੰ। ਤੂੰ ਹੀ ਭਖਿਆ ਪਿਆ ਤੂੰ, ਭਾਬੀ ਕੁਛ ਨੀ ਕਹਿੰਦੀ ਮੈਨੂੰ। ਹੁਣ ਮੈਂ ਜਾਣੀ, ਮੇਰੇ ਬੱਸ ਦਾ ਟਾਈਮ ਹੋ ਰਿਹਾ, ਮੈਂ ਚਾਹ ਚੂਹ ਪੀ ਲਈ ਕਰਾਂ, ਕਰਦੀ ਸੀ ਭਾਬੀ ਨੇ ਚਾਹ ਮੈਨੂੰ ਕਰਾਂ। ਤੂੰ ਹੀ ਲੜੀ ਜਾਂਦਾ ਤੂੰ ਤਾਂ।
ਲੜਾ ਕੇ ਤਾਂ ਤੂੰ ਖੁਸ਼ ਸੀ ਨਾ, ਤੂੰ ਕਹੀ ਜਾਂਦਾ ਤੇਰੇ ਲੱਗ ਜਾਣਗੀਆਂ, ਤੇਰੇ ਲੱਗ ਜਾਣਗੀਆਂ। ਜੇ ਲਾਵੇਂਗਾ ਮੇਰੇ ਤਾਂ ਲੱਗਣਗੀਆਂ ਇਹਦੇ ਵੀ।
ਮੇਰੀ ਭੈਣ ਦੇ ਹੱਥ ਲਾ ਕੇ ਦਿਖਾਈ।
ਤੂੰ ਮੇਰੇ ਲਾ ਕੇ ਦਿਖਾਈ ਫਿਰ ਹੱਥ। ਆਇਆ ਵੱਡਾ ਭੈਣ ਦਾ ਹੇਜਲਾ ਇਹ।
ਬਈ ਕੌਣ ਲੜੀ ਜਾਂਦੇ ਹੋ? ਮੇਰੇ ਪਿੱਛੇ ਨਾ ਤੂੰ ਲੜ, ਮੈਂ ਤਾਂ ਜਾਨੀ ਆ ਘਰੇ, ਮੈਂ ਤਾਂ ਮੈਂ ਸਾਨੂੰ ਪਾਣੀ ਪੂਣੀ ਪੀਣਾ।
ਨਾ ਜੇ ਤੈਨੂੰ ਐਵੇਂ ਹੋਵੇ ਵੀ ਇਹ ਲੜਨ ਨਾ, ਤਾਂ ਤੂੰ ਝੋਲਾ ਚੱਕ ਕੇ ਨਾ ਆਵੇਂ ਉਰੇ, ਲੜਾਈ ਕਰਾਉਣ ਆ ਜਾਣੀ ਆ। ਹੋਰ ਕੀ ਤੈਨੂੰ ਚਾਹੀਦਾ ਹੈ? ਹੱਸ ਅਸੀਂ ਚੰਗੇ ਭਲੇ ਵੱਸਦੇ ਸੀ, ਹੱਸਦੇ ਸੀ, ਰਸਦੇ ਸੀ। ਆ ਕੇ ਜਦੋਂ ਦੀ ਆਈ ਆ, ਦੋ ਘੰਟੇ ਹੋ ਗਏ, ਘਰ 'ਚ ਭੁਚਾਲ ਪਵਾ ਰੱਖਿਆ। ਕੀ ਗੱਲ, ਅਸੀਂ ਤੈਨੂੰ ਸੁਖੀ ਵੱਸਦੇ ਵਧੀਆ ਨਹੀਂ ਲੱਗਦੇ?
ਲੜਾਈ ਦੇ ਵਿੱਚ ਮੇਰੀ ਭੈਣ ਦਾ ਕੀ ਦੋਸ਼ ਆ? ਲੜਾਈ ਦੀ ਜੜ ਤਾਂ ਤੂੰ ਆ, ਚੌਵੀ ਘੰਟੇ ਲੜਨ ਨੂੰ ਰਹਿੰਦੀ ਆ ਕਿ ਹਾਂ ਹਾਂ ਤੈਂ ਲੜਾਤੇ, ਤੈਂ ਲੜਾਤੇ।
ਨਹੀਂ ਤੈਨੂੰ ਘੰਟਾ ਹੋ ਗਿਆ ਕਿ ਮੈਂ ਜਾਨੀ ਆ ਜਾਨੀ ਆ, ਮੌਜਾਂ ਨਾਲ ਮੱਛ ਵਾਂਗੂ ਬੈਠੀ ਆ। ਜੇ ਜਾਣਾ ਤਾਂ ਨਿਕਲ ਫਿਰ, ਹੁਣ ਇੱਥੇ ਬੈਠੀ ਕੀ ਕਰਦੀ ਆ?
ਕਿਉਂ ਮੇਰੀ ਭੈਣ ਨੂੰ ਘਰੋਂ ਕੱਢ ਕੇ ਰਾਜੀ ਆ? ਜੇ ਤੇਰੇ ਪੇਕੇ ਤੇਰੇ ਨਾਲ ਐਂ ਕਰਨ, ਤੇਰੇ ਮਨ ਤੇ ਕੀ ਬੀਤੂਗੀ?
ਮੈਂ ਉਹਨਾਂ ਦੇ ਘਰੇ ਜਾ ਕੇ ਕਲੇਸ਼ ਨਹੀਂ ਪਵਾਉਂਦੀ, ਮੈਂ ਤਾਂ ਖੁਸ਼ੀਆਂ ਵੰਡਦੀ ਆ ਸਾਰੇ ਟੱਬਰ 'ਚ ਬਹਿ ਕੇ। ਆਏਂ ਨਹੀਂ ਗੱਲਾਂ ਕਰਦੀ ਜਿਵੇਂ ਇਹਨੇ ਕਲੈਣੀ ਨੇ ਕਲੇਸ਼ ਪਵਾ ਰੱਖਿਆ ਆ ਕੇ।
ਮੰਮਾ, ਪਾਪਾ, ਕੀ ਗੱਲ ਹੋ ਗਈ? ਮੈਨੂੰ ਏਦਾਂ ਲੱਗਦਾ ਜਿਵੇਂ ਤੁਸੀਂ ਸਾਰੇ ਲੜੀ ਜਾਂਦੇ ਹੁੰਦੇ ਹੋ।
ਉਹ ਨਾ ਮੇਰਾ ਪੁੱਤ, ਲੜਦੇ ਨਹੀਂ ਹੈਗੇ, ਅਸੀਂ ਤਾਂ ਪੁੱਤ ਗੱਲਾਂ ਕਰਦੇ ਸੀ। ਆ ਤੈਨੂੰ ਚੀਜ਼ੀ ਦਵਾ ਕੇ ਲਿਆਵਾਂ। ਅਸੀਂ ਹੀ ਗੱਲਾਂ ਕਰਦੇ ਸੀ, ਦੇਖਿਓ ਲੜਦੇ ਸੀ। ਬੋਲਾ ਬੱਚਾ।
ਮੇਰੇ ਘਰ ਵਾਲੇ ਨੂੰ ਮੇਰੇ ਵਿਰੁੱਧ ਭੜਕਾਤਾ, ਕੁੜੀ ਨੂੰ ਭੜਕਾਤਾ, ਹੁਣ ਤੇਰਾ ਢਿੱਡ ਭਰ ਗਿਆ। ਮੈਂ ਤਾਂ ਬਾਗੀ ਜਾਨੀ ਆ, ਤੂੰ ਖੁਸ਼ ਹੋ ਕੇ ਰਹਿ ਲਈ ਇੱਥੇ। ਵਿਹਲੀ ਜੀ ਰੋਜ਼ ਆ ਜੂਗੀ ਚੱਕ ਕੇ ਮੂੰਹ। ਲੈ ਹੁਣ ਬਾਹਰ ਵਗ ਗਿਆ, ਹੁਣ ਘੁੱਟ ਆਪਦੀ ਚਾਹ ਬਣਾ ਕੇ ਪੀ ਲਾਂ, ਨਹੀਂ ਜੇ ਆ ਗਿਆ ਤਾਂ ਸਾਰਿਆਂ ਦਾ ਮੱਥਾ ਡੰਮਣਾ ਪਊਗਾ। ਸੱਚ ਮਣਾ ਆ ਗਿਆ, ਉਹਨੇ ਮੁੜ ਕੇ ਹੱਲਣ ਨਹੀਂ ਦੇਣੀ ਇਹ। ਚਾਹ ਤਾਂ ਮੈਂ ਫੇਰ ਹੀ ਬਣਾਉਂਗੀ, ਪਹਿਲਾਂ ਇਹਨੂੰ ਘਰੋਂ ਕੱਢਾਂ ਫੇਰ ਹੀ ਨਿਕਲੂ ਇਹ, ਨਹੀਂ ਮੁੜ ਕੇ ਇਹਨੇ ਹੱਲਣ ਨਹੀਂ ਦੇਣੀ ਇਹ। ਨਾ ਕੀ ਡੁਸਕੀ ਜੇ ਜਾਨੀ ਆ ਇੱਥੇ ਬੈਠੀ, ਕੋਈ ਸੁੱਖ ਵੀ ਭਾਲਦੀ ਆ ਸਾਡੇ ਘਰ ਦੀ? ਘੰਟਾ ਹੋ ਗਿਆ ਕਹੀ ਜਾਂਦੀ ਨੂੰ ਮੈਂ ਜਾਨੀ ਆ ਜਾਨੀ ਆ, ਨਿਕਲ ਜਾ ਹੁਣ, ਹੋਰ ਕਿੰਨਾ ਕੁ ਚਿਰ ਬੈਠੇਂਗੀ ਹਜੇ?
ਜਾਨੀ ਆ ਭਾਬੀ, ਐਵੇਂ ਕਾਹਤੋਂ ਕਰੀ ਜਾਂਦੀ ਆ ਤੂੰ?
ਘੰ- ਘੰਟਾ ਹੋ ਗਿਆ ਕਹੀ ਜਾਂਦੀ ਨੂੰ ਜਾਨੀ ਆ ਜਾਨੀ ਆ। ਤੂੰ ਉਦੋਂ ਜਾਈਂ ਜਦੋਂ ਸਾਡੇ ਇੱਕ ਅੱਧੇ ਜਾਣੇ ਦੇ ਸਿਰ ਪਾੜਿਆ ਗਿਆ, ਫੇਰ ਤੈਨੂੰ ਸ਼ਾਂਤੀ ਆਊਗੀ, ਓਨਾ ਚਿਰ ਨਹੀਂ ਤੂੰ ਨਿਕਲਦੀ।
ਠੀਕ ਹੈ ਭਾਬੀ, ਜਾਨੀ ਆ, ਬਾਈ ਨੂੰ ਆ ਜਾਂਦੇ, ਮੈਂ ਵਗ ਜੂੰਗਾ। ਜੇ ਮੈਂ ਰਹਿੰਦੀ ਨਹੀਂ ਤੇ ਨਾ ਰਹਿ ਜੂ, ਮੈਂ ਜਾਨੀ ਆ, ਬਾਈ ਨੂੰ ਆ ਜਾਂਦੇ।
ਹਾਂ ਹਾਂ, ਜਾਣਦੀ ਆ ਮੈਂ ਤੈਨੂੰ, ਤੈਨੂੰ ਆਇਆ ਵੀ ਉਹ ਆ ਜਾਊਗਾ, ਮੁੜ ਕੇ ਮੈਨੂੰ ਉਹਨੇ ਹੱਲਣ ਨਹੀਂ ਦੇਣਾ, ਵੀ ਮੈਂ ਰਾਤ ਲਾ ਜੂੰਗੀ ਉਰੇ, ਜਾਂ ਉਹਦੀ ਜੇਬ ਨੂੰ ਡੀਕਦੀ ਹੋਵੇਂਗੀ, ਹੋਰ ਕੀ ਵਿਚਾਰ ਰੁਪਈਏ ਲੈ ਜੂੰਗੀ।
ਨਾ ਨਾ ਭਾਬੀ, ਮੈਂ ਪੈਸਿਆਂ ਦੀ ਭੁੱਖੀ ਨਹੀਂ, ਮੇਰੇ ਘਰੇ ਰੱਬ ਨੇ ਸਾਰਾ ਕੁਝ ਦੇ ਰੱਖਿਆ। ਮੈਂ ਤਾਂ ਊਂ ਆਖਿਆ ਚੱਲ ਬਾਈ ਨੂੰ ਮਿਲ ਜੂੰ, ਚੱਲ ਮੈਂ ਪੈਸੇ ਲੈਣੇ ਆ, ਮੈਂ ਤਾਂ ਤੁਹਾਡੇ ਪਿਆਰ ਦੀ ਭੁੱਖ ਹੈ ਬਸ ਮੈਨੂੰ ਤਾਂ ਤੁਹਾਡੀ।
ਜੇ ਤੇਰੇ ਕੋਲ ਇੰਨਾ ਕੁਛ ਹੈ ਨਾ ਤਾਂ ਜਾ ਆਪਦੇ ਘਰੇ, ਸਾਡਾ ਕਿਉਂ ਕੰਮ ਛਡਾਇਆ, ਸਾਡੇ ਘਰੇ ਕਿਉਂ ਕਲੇਸ਼ ਪਵਾਇਆ ਤੈਂ? ਮਣਾ ਆਪ ਤਾਂ ਇਹ ਹਲਦੀ ਨਹੀਂ, ਇੰਨੇ ਉਹ ਆ ਜਾਊਗਾ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਇਹਨੂੰ ਘਰੋਂ ਕੱਢ ਹੀ ਦਿੰਨੀ ਆ। ਖੜੀ ਹੋ ਜਾ ਕਿ ਤੈਨੂੰ ਮੈਂ ਇੰਨਾ ਸਹਾਰਾ ਲਾਵਾਂ ਵੀ ਤੈਨੂੰ ਤੁਰਿਆ ਨਹੀਂ ਜਾਂਦਾ ਹੈਗਾ। ਆਹ ਬੰਨੇ ਤੇਰੇ ਮੂਹਰੇ ਦੋ ਹੱਥ, ਨਿਕਲ ਜਾ ਹੁਣ।
ਜਾਨੀ ਆ ਭਾਬੀ,
ਕਦੋਂ ਦੀ ਕਹੀ ਜਾਨੀ ਆ ਮੈਂ ਜਾਨੀ ਆ ਜਾਨੀ ਆ।
ਵਗ ਜੂੰਗੀ, ਜਾਨੀ ਆ।
ਨਹੀਂ ਤੂੰ ਪਿਆਰ ਨਾਲ ਗੱਲ ਹੀ ਨਹੀਂ ਸੁਣਦੀ, ਕਿੰਨੇ ਵਾਰੀ ਕਹਿਤਾ ਤੈਨੂੰ ਖੜੀ ਹੋ ਚੱਲ ਨਿਕਲ। ਮੌਜਾਂ ਨਾਲ ਬੈਠੀ ਆ ਉਰੇ। ਚੱਲ ਚੱਲ ਨੱਕ ਦੀ ਸੇਧ ਨੂੰ ਹੋ ਜਾ, ਹੁਣ ਨਾ ਮੈਨੂੰ ਦਿਖੀ ਇੱਥੇ। ਆ ਚੱਕ ਆਪਦਾ ਝੋਲਾ ਜਾ, ਆ ਲੈ ਜਾ ਆਪਦਾ ਝੋਲਾ, ਇਸੇ ਝੋਲੇ ਨਾਲ ਸਾਰਾ ਘਰ ਢੋਲਿਆ ਤੂੰ। ਆ ਲੈ ਜਾ ਆਪਦਾ ਸੰਧਾਰਾ। ਕਬਰਾਂ ਵਿੱਚੋਂ ਬੋਲ ਨੀ ਮਾਏ, ਦੁੱਖ ਸੁੱਖ ਧੀ ਨਾਲ ਫੋਲ ਨੀ ਮਾਏ, ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਕਿਹੜੇ ਚਾਵਾਂ ਨਾਲ। ਚੱਲ ਚੱਲ ਨਿਕਲੀ ਪਰਾਂ, ਘੰਟਾ ਹੋ ਗਿਆ। ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ, ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ।
ਪਾਪਾ ਜੀ, ਇੱਕ ਗੱਲ ਪੁੱਛਾਂ?
ਹਾਂ ਪੁੱਤ।
ਤੁਸੀਂ ਸਾਰੀਆਂ ਚੀਜ਼ਾਂ ਦੋ ਦੋ ਕਿਉਂ ਲੈਤੀਆਂ ਨੇ?
ਓਏ ਮੇਰਾ ਬੋਲਾ ਬੱਚਾ, ਸਾਰੀਆਂ ਚੀਜ਼ਾਂ ਦੋ ਦੋ ਤਾਂ ਲੈਤੀਆਂ ਨੇ ਪੁੱਤ, ਇੱਕ ਇੱਕ ਚੀਜ਼ੀ ਤੇਰੀ ਭੂਆ ਦੀ ਆ।
ਪਾਪਾ ਜੀ, ਤੁਸੀਂ ਤਾਂ ਮੇਰੀ ਭੂਆ ਨੂੰ ਕਿੰਨਾ ਪਿਆਰ ਕਰਦੇ ਹੋ, ਮੰਮੀ ਤਾਂ ਜਮੀ ਨਹੀਂ ਕਰਦੀ।
ਨਾ ਪੁੱਤ, ਉਹ ਵੀ ਕਰਦੀ ਆ। ਤੇਰੀ ਮੰਮਾ ਦਾ ਸੁਭਾਅ ਹੀ ਮਾੜਾ ਜਿਹਾ ਗਰਮ ਆ, ਪਿਆਰ ਤਾਂ ਉਹ ਵੀ ਕਰਦੀ ਆ। ਆ ਦੇਖ, ਹੁਣ ਚੀਜ਼ੀ ਤੇਰੀ ਭੂਆ ਨੂੰ ਦੇਊਗੀ ਮੇਰੇ ਆਖੇ ਤੋਂ, ਉਹ ਕਿਰਨ ਗੁੱਸੇ ਹੁੰਦੀ ਆ। ਆਲੇ ਪੁੱਤ, ਇਹ ਜੋ ਅੱਧੀਆਂ ਚੀਜ਼ੀਆਂ ਤੂੰ ਖਾ ਲਾ, ਅੱਧੀਆਂ ਤੇਰੀ ਭੂਆ ਨੂੰ ਦੇ ਦੇ, ਠੀਕ ਹੈ? ਜਾ।
ਭੂਆ, ਭੂਆ ਤੇ ਵਗ ਭੂਆ। ਭੂਆ, ਭੂਆ ਤਾਂ ਰਸੋਈ 'ਚ ਵੀ ਨਹੀਂ ਹੈਗੀ। ਲੱਗਦਾ ਭੂਆ ਬਾਹਰੇ ਹੋਣਗੇ, ਅਸੀਂ ਇਕੱਠੇ ਬੈਠ ਕੇ ਖਾ ਲਾਂਗੇ ਚੀਜ਼ੀ। ਭੂਆ, ਮੰਮੀ, ਭੂਆ ਕਿੱਥੇ ਆ?
ਉਹ ਜਿੱਥੇ ਜਾਣਾ ਸੀ ਭੂਆ ਨੇ ਤੇਰੀ ਬਾਗੀ ਆਪਦੇ ਥਾਂ ਟਿਕਾਣੇ ਤੇ। ਭੂਆ ਕਿੱਥੇ ਐ?
ਜਵਾਕ ਨੂੰ ਗੁੱਸੇ ਨਾਲ ਕਿਉਂ ਬੋਲਦੀ ਆ ਪੁੱਤ? ਇੱਥੇ ਤੇਰੀ ਭੂਆ ਕਿਸੇ ਕਮਰੇ 'ਚ ਹੋਣੀ, ਜਾਂ ਦੇਖ ਲੈ।
ਪਾਪਾ, ਮੈਂ ਸਾਰੇ ਪਾਸੇ ਭਾਲ ਲਿਆ, ਭੂਆ ਕਿੱਥੇ ਵੀ ਨਹੀਂ ਹੈਗੀ।
ਉਹ ਬਾਗੀ ਪੰਜ ਸੌ ਦਾ ਨੋਟ ਮੰਗਦੀ ਸੀ ਵੀ ਜੇ ਤੂੰ ਆਵੇਂਗਾ ਤਾਂ ਪੰਜ ਸੌ ਦਾ ਨੋਟ ਦੇਵੇਂਗਾ। ਮੈਂ ਤਾਂ ਕਹਿਤਾ ਉਹਨੂੰ ਵੀ ਹੈ ਨਹੀਂ ਸਾਡੇ ਕੋਲੇ ਪੰਜ ਸੌ ਦਾ ਨੋਟ, ਆਪਦਾ ਵਗ ਜਾ। ਧੀਆਂ ਕੋਈ ਆਪਦੇ ਸਹੁਰੇ ਹੀ ਸੌਂਦੀਆਂ ਨੇ ਤੇ ਪੇਕੇ ਨਹੀਂ ਸੌਂਦੀਆਂ।
ਰੀਤ, ਚੱਲ ਪੁੱਤ, ਅੰਦਰ ਜਾ ਕੇ ਖੇਡ ਤੂੰ। ਨਾ ਤੇਰੀਆਂ ਹਰਕਤਾਂ ਦਿਨੋਂ ਦਿਨ ਵੱਧਦੀਆਂ ਨਹੀਂ ਜਾਂਦੀਆਂ।
ਕੀ ਵੱਧ ਗਈਆਂ?
ਤੂੰ ਮੈਨੂੰ ਲੱਗਦਾ ਮੇਰੀ ਭੈਣ ਨੂੰ ਸਾਡੇ ਗਿਆਨ ਤੋਂ ਬਾਅਦ ਘਰੋਂ ਕੱਢਤਾ।
ਹਾਂ ਹਾਂ, ਤੂੰ ਤਾਂ ਹੀ ਕਹੇਂਗਾ ਵੀ ਧੱਕੇ ਮਾਰ ਕੇ ਕੱਢਤਾ। ਹੋਰ ਲਾ ਦੇ ਇਲਜ਼ਾਮ ਕੋਈ ਮੇਰੇ ਤੇ ਲਾਉਣੇ ਨੇ। ਤੈਨੂੰ ਸੁਣਾਈਆਂ ਤੈਨੂੰ ਸੁਣਾਈਆਂ ਕਰੀ ਜਾਂਦੀ ਸੀ ਉਹ ਵੀ ਮੈਂ ਮੈਸਾਂ ਨੂੰ ਪਾਣੀ ਪਾਉਣਾ, ਗਾਈ ਸੂਣ ਵਾਲੀ ਆ ਸਾਡੀ।
ਧੱਕੇ ਮਾਰੇ ਹੋਣਗੇ।
ਬਾਗੀ ਉਹ ਆਪਦੇ ਟਾਈਮ ਤੇ।
ਬਾਗੀ ਨਹੀਂ, ਕੱਢੀ ਆ।
ਕੋਈ ਕੱਢੀ ਨਹੀਂ ਮੈਂ। ਕੱਢਤੀ, ਕੱਢੀ ਤਾਂ ਸਹੀ ਕੱਢੀ ਫੇਰ। ਇੱਥੇ ਕੀ ਕਰਨ ਆਉਂਦੀ ਆ ਉਹ? ਵਿਆਹ ਤੀ ਵਰਤੀ ਉਹ।
ਤੂੰ ਜ਼ਿਆਦਾ ਨਹੀਂ ਬੋਲਦੀ?
ਨਹੀਂ ਬੋਲਦੀ, ਜ਼ਿਆਦੇ ਸਹੀ ਬੋਲਦੀ ਆ ਮੈਂ ਜਿਹੜਾ ਬੋਲਦੀ ਆ।
ਤੂੰ ਹੁਣ ਬੋਲ ਫਿਰ।
ਬੋਲੂੰਗੀ।
ਤੂੰ ਤੂੰ ਤਾਂ ਜਿਹੜੀ ਕੁੱਤੇ ਵਾਲੀ ਭਗਾਈ ਕਰਨੀ ਸੀ ਕਰਤੀ, ਮੈਨੂੰ ਕੁਛ ਠੀਕ ਕਰਨਾ ਪਊਗਾ। ਮਨਾ, ਜਿੰਨਾ ਕੁ ਸਾਨੂੰ ਟਾਈਮ ਲੱਗਿਆ, ਭੈਣ ਹਾਲੇ ਬਹੁਤਾ ਦੂਰ ਨਹੀਂ ਪਹੁੰਚੀ ਹੋਣੀ, ਮੈਨੂੰ ਲੱਗਦਾ ਅੱਡੇ ਤੇ ਹੀ ਹੋਊਗੀ। ਇਹਦੋਂ ਪਹਿਲਾਂ ਉਹ ਬੱਸ ਚੜ੍ਹ ਜੇ, ਮੈਂ ਜਾ ਕੇ ਮੋਟਰਸਾਈਕਲ ਤੇ ਉਹਨੂੰ ਪਿੰਡ ਛੱਡ ਆਉਣਾ।
ਚੁੱਪ ਕਰਕੇ ਬਹਿ ਜਾ ਇੱਥੇ, ਜਾਣਾ ਨਹੀਂ ਤਾਂ ਆਪੇ ਵਗ ਜੂਗੀ ਬੱਸ ਤੇ। ਫਿਰ ਮੈਂ ਵੀ ਜਾਨੀ ਆ ਪੇਕੇ।
ਵਗ ਜਾ, ਕੋਈ ਸੁੱਖ ਨਹੀਂ ਸਵੇਤਾ ਤੇਰਾ ਇੱਥੇ।
ਹੋਰ ਕੋਈ ਦਾ ਸੁੱਖ ਸਵੇਤਾ ਤੈਨੂੰ?
ਭਕਾਈ ਨਾ ਕਰ।
ਤੂੰ ਨਾ ਕਰ ਵਾਲੀ ਪਕਾਈ, ਆਇਆ ਭੈਣ ਦਾ ਹੇਜਲਾ, ਉਸੇ ਨੂੰ ਹੀ ਰੱਖ ਲੈ ਇੱਥੇ ਮੰਨੀਆਂ ਪਕਾਉਣ ਨੂੰ।
ਨਾ ਉਹਨੂੰ ਲੈਣ ਜਾਨਾ, ਖਬਰਦਾਰ ਲੈਣ ਗਿਆ ਤਾਂ, ਮੈਂ ਆਪਦੇ ਪੇਕੇ ਵਗ ਜੂ।
ਤੂੰ ਵਗ ਜਾ, ਤੇ ਉੱਥੇ ਕਰਾਉਣਾ ਵੀ ਕੀ ਆ ਮੈਂ?
ਫਿਰ ਉਹਨੂੰ ਰੱਖ ਲੈ ਉਰੇ, ਕੁੜੀ ਰੱਖ ਆਪਦੀ, ਮੈਂ ਤਾਂ ਪੇਕੇ ਚੱਲੀ, ਠੀਕ ਹੈ? ਮੈਂ ਮੁੜ ਕੇ ਤੈਨੂੰ ਤੇਰੇ ਆਹ ਘਰ 'ਚ ਪੈਰ ਵੀ ਨਹੀਂ ਦਿੰਦੀ ਹੈਗੀ, ਉਸੇ ਨਹੀਂ ਰੱਖ ਲਈ ਤੂੰ।
ਪਾਪਾ ਪਲੀਜ਼ ਮੰਮੀ ਨੂੰ ਤੁਸੀਂ ਉੱਥੇ ਨਾ ਭੇਜੋ, ਮੇਰਾ ਮੰਮੀ ਬਿਨਾਂ ਜੀ ਨਹੀਂ ਲੱਗਣਾ।
ਇਹਨੂੰ ਨਹੀਂ ਹੈਗਾ ਆਪਣਾ, ਇਹਨੂੰ ਤਾਂ ਉਹਦੀ ਭੈਣ ਦਾ ਹੀ ਹੈ ਜਿਹੜਾ ਕੁਛ ਹੈਗੀ, ਇਹਦੀ ਭੈਣ ਹੀ ਹੈ।
ਪਾਪਾ ਪਲੀਜ਼।